ਦਿਨ ਚੜ੍ਹਦੀ ਸਾਰ ਸਾਰੇ ਪਿੰਡ ਵਿੱਚ ਪਈਆਂ ਭਾਜੜਾਂ, ਲੋਕ ਜਾਨ ਬਚਾਉਣ ਲਈ ਘਰ ਛੱਡ ਕੇ ਲੱਗੇ ਭੱਜਣ। ਅਕਸਰ ਹੀ ਜਦੋਂ ਕੁਦਰਤ ਆਪਣਾ ਜ਼ੋਰ ਦਿਖਾਉਂਦੀ ਹੈ ਤਾਂ ਮਿੰਟਾਂ ਵਿੱਚ ਸਭ ਕੁਝ ਬਰਬਾਦ ਕਰ ਦਿੰਦੀ ਏ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਬਿਆਸ ਅਤੇ satluj ਦਰਿਆ ਦੇ ਪਾਣੀ ਦਾ ਪੱਧਰ ਲਗਾਤਾਰ ਵਧਣ ਕਾਰਨ ਲਗਭਗ 20 ਤੋਂ ਵੱਧ ਪਿੰਡਾਂ ਵਿੱਚ 5 ਤੋਂ 6 ਫੁੱਟ ਤੱਕ ਪਾਣੀ ਭਰ ਚੁੱਕਿਆ ਏ। ਲੋਕ ਆਪਣੇ ਬੱਚੇ, ਖਾਣ ਪੀਣ ਵਾਲਾ ਸਮਾਨ ਅਤੇ ਆਪਣੇ ਪਸ਼ੂਆਂ ਨੂੰ ਲੈ ਕੇ ਉੱਚੀਆਂ ਥਾਵਾਂ ਤੇ ਜਾ ਕੇ ਰਹਿਣ ਲੱਗ ਗਏ ਨੇ, ਤਾਂ ਕਿ ਪਾਣੀ ਨੇ ਮਾਲੀ ਨੁਕਸਾਨ ਤਾਂ ਕਰ ਦਿੱਤਾ ਪਰ ਜਾਨੀ ਨੁਕਸਾਨ ਤੋਂ ਬਚਿਆ ਜਾ ਸਕੇ। ਵੀਡੀਓ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਆਪਣੀਆਂ ਮੱਝਾਂ ਗਾਵਾਂ ਨੂੰ ਪਾਣੀ ਵਿੱਚੋਂ ਕੱਢ ਕੇ ਉੱਚੀਆਂ ਥਾਵਾਂ ਵੱਲ ਲਿਜਾ ਰਹੇ ਨੇ। ਹਰ ਕੋਈ ਇਹੀ ਕੋਸ਼ਿਸ਼ ਕਰ ਰਿਹਾ ਹੈ ਕਿ ਮਿਹਨਤ ਨਾਲ ਜੋ ਸਮਾਨ ਬਣਾਇਆ ਗਿਆ ਹੈ ਉਸ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜਿੰਨਾ ਬਚਦਾ ਏ ਬਚਾਇਆ ਜਾ ਸਕੇ। ਸੋ ਅਰਦਾਸ ਕਰੋ ਇਹਨਾਂ ਲੋਕਾਂ ਦੇ ਲਈ ਜੋ ਕਿ ਆਪਣਾ ਸਾਰਾ ਕੁਝ ਗਵਾ ਕੇ, ਘਰ-ਬਾਰ ਛੱਡ ਕੇ ਉਜਾੜ ਥਾਵਾਂ ਤੇ ਬੈਠੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸੇ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।